ਬੱਚੇ, ਅੱਜ ਜਿਹੜੇ ਇੱਕ ਰੋਸ ਰੈਲੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਚਾਹੁੰਦੇ ਹਾਂ ਕਿ ਵੂਮਨਸ ਨੂੰ ਰਿਸਪੈਕਟ ਦਿੱਤੀ ਜਾਵੇ ਤੇ ਮੁੰਡਿਆਂ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਕੁੜੀਆਂ ਘਰੋਂ ਬਾਹਰ ਕਿਉਂ ਨਹੀਂ ਨਿਕਲ ਰਹੀਆਂ। ਇਹ ਡਰ ਆ ਸਾਰਿਆਂ ਦੇ ਮਨਾਂ 'ਚ ਇਹ ਡਰ ਹੈ ਕਿਉਂ? ਕੱਲੀ ਇਹ ਇੱਕ ਵਰਕ ਵੂਮਨ ਦੀ ਗੱਲ ਨਹੀਂ, ਹਰੇਕ ਵੂਮਨ ਦੀ ਗੱਲ ਹੈ ਕਿ ਜੇ ਕੁੜੀ ਘਰੇ ਨਹੀਂ ਸੇਫ ਹੈਗੀ ਤੇ ਵਰਕ ਪਲੇਸ ਤੇ ਹੋਰ ਕਿੱਥੇ ਕੁੜੀਆਂ ਸੇਫ ਹੋਣਗੀਆਂ? ਤੇ ਉਹਨਾਂ ਨੂੰ ਰਿਸਪੈਕਟ ਦੇਣੀ ਚਾਹੀਦੀ ਹੈ। ਆਹ ਜਿਵੇਂ ਆਪਣੇ ਮਾਪਿਆਂ ਨੂੰ ਸਮਝਦੇ ਆ, ਉਹਨਾਂ ਨੂੰ ਅਕੋਰਡਿੰਗ ਸਮਝਣਾ ਚਾਹੀਦਾ ਹੈ ਤੇ ਉਹਨਾਂ ਨੂੰ ਵੀ ਸਟੈਂਡ ਲੈਣਾ ਚਾਹੀਦਾ ਕਿ ਹਾਂ, ਕੁੜੀਆਂ ਨੇ ਇਹ ਚੀਜ਼ ਨਹੀਂ ਕਰਨੀ ਚਾਹੀਦੀ, ਤੇ ਕੁੜੀਆਂ ਨੂੰ ਵੀ ਆਪਦੀ ਸ਼ਕਤੀ ਨੂੰ ਪੂਰਾ ਸਮਝਣਾ ਚਾਹੀਦਾ ਹੈ। ਉਹਨਾਂ ਨੂੰ ਵੀ ਸਟੈਂਡ ਲੈਣਾ ਚਾਹੀਦਾ ਤਾਂ ਅੱਗੇ ਆਵਾਜ਼ ਚੱਕਣੀ ਚਾਹੀਦੀ ਹੈ ਇਸ ਚੀਜ਼ ਲਈ।
ਜਿਵੇਂ ਜਿਹੜੀਆਂ ਕੁੜੀਆਂ ਜਾਂ ਔਰਤਾਂ ਦੀ ਆਵਾਜ਼ ਚੱਕਣ ਤੋਂ ਮੰਨ ਲਓ ਗੁਰੇਜ਼ ਕਰਦੀਆਂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਉਹਨਾਂ ਨੇ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਆਵਾਜ਼ ਚੱਕੋ ਜੇ, ਕਿਉਂਕਿ ਅੱਜ ਕੱਲ੍ਹ ਕਿਸੇ ਤੇ ਭਰੋਸਾ ਨਹੀਂ ਹੈਗਾ, ਕਾਨੂੰਨ ਤੇ ਕੋਈ ਭਰੋਸਾ ਨਹੀਂ ਹੈ, ਕਾਨੂੰਨ ਕੁਛ ਨਹੀਂ ਕਰਨ ਦੇ ਲਾਇਕ ਰਹਿ ਗਿਆ। ਕੁੜੀਆਂ ਨੂੰ ਖੁਦ ਆਵਾਜ਼ ਚੱਕਣੀ ਪੈਣੀ ਹੈ। ਪਤਾ ਹੈ, ਇਹ ਆਨਸਰ ਤਾਂ ਸਾਰਿਆਂ ਕੋਲ ਹੈ ਕਿ ਕੁਛ ਨਹੀਂ ਹੋ ਰਿਹਾ। ਹਿੰਦੁਸਤਾਨ ਰੇਪਿਸਤਾਨ ਬਣਦਾ ਜਾ ਰਿਹਾ ਹੈ, ਹੌਲੀ ਹੌਲੀ ਬਣਦਾ ਜਾ ਰਿਹਾ ਹੈ। ਹਿੰਦੁਸਤਾਨ ਹਿੰਦੁਸਤਾਨ ਨਹੀਂ ਰਹਿ ਚੁੱਕਿਆ। ਤੇ ਇਹ ਚੀਜ਼ ਕੁੜੀਆਂ ਨੂੰ ਸਮਝਣੀ ਚਾਹੀਦੀ ਕਿ ਆਪਦੀ ਆਵਾਜ਼ ਉਹ ਖੁਦ ਚੱਕਣ, ਆਪਦੀ ਲੜਾਈ ਉਹ ਖੁਦ ਕਰਨ।
ਤੇ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਜਿਹੜਾ ਅੱਠ ਅਗਸਤ ਨੂੰ ਕਲਕੱਤਾ ਦੇ ਵਿੱਚ ਇੱਕ ਆਰਜੀ ਕਰ ਕਾਲਜ ਦੇ ਵਿੱਚ ਮਹਿਲਾ ਨਾਲ, ਜਿਹੜੀ ਟ੍ਰੇਨਿੰਗ ਡਾਕਟਰ ਸੀਗੀ, ਉਹਦੇ ਨਾਲ ਰੇਪ ਹੋਇਆ, ਜਿਹੜਾ ਗੈਂਗ ਰੇਪ ਤੋਂ ਉਹਦਾ ਕਤਲ ਕੀਤਾ ਗਿਆ ਸੀ, ਉਹਦੇ ਵਿਰੋਧ ਦੇ ਵਿੱਚ ਉਸ ਮਹਿਲਾ ਨੂੰ ਇਨਸਾਫ ਦਿਵਾਉਣ ਦੇ ਲਈ ਤੇ ਬਲਾਤਕਾਰੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਅਸੀਂ ਅੱਜ ਸਰਕਾਰੀ ਕਾਲਜ ਮੁਕਤਸਰ ਦੇ ਵਿੱਚ ਪ੍ਰੋਟੈਸਟ ਕੀਤਾ ਹੈ।
ਇਹ ਜਿਵੇਂ ਸਰਕਾਰੀ ਕਾਲਜ ਇਕੱਲਾ ਮੁਕਤਸਰ ਜਾਂ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਕੀਤਾ ਜਾ ਰਿਹਾ?
ਹਾਂਜੀ, ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ ਦੀ ਕਾਲ ਆ ਵੀ ਜਿੱਥੇ ਜਿੱਥੇ ਵੀ ਇਹ ਪ੍ਰੋਟੈਸਟ ਹੋ ਸਕਦੇ ਆ, ਉੱਥੇ ਹੋਣ, ਔਰ ਅੱਜ ਪੂਰਾ ਪੰਜਾਬ ਦੇ ਵਿੱਚ ਇਹ ਪ੍ਰਦਰਸ਼ਨ ਹੈਗੇ ਆ ਉਹ ਹੋ ਰਹੇ ਆ ਮਹਿਲਾ ਡਾਕਟਰ ਦੇ ਹੱਕ ਦੇ ਵਿੱਚ।
ਕੀ ਲੱਗਦਾ ਹੈ ਕਿਤੇ ਜਿਹੜੀਆਂ ਔਰਤਾਂ ਜਾਂ ਜਿਹੜੀਆਂ ਬੱਚੇ ਉਹ ਸੁਰੱਖਿਅਤ ਹੈ ਆ?
ਦੇਖੋ, ਸੁਰੱਖਿਅਤ ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਆਹ ਤਾਂ ਕੇਸ ਉਹ ਨੇ ਜਿਹੜੇ ਸਾਹਮਣੇ ਆਉਂਦੇ ਨੇ। ਨਿਰਭਇਆ ਕਾਂਡ ਹੋ ਗਿਆ ਦੋ ਹਜ਼ਾਰ ਬਾਰਾਂ ਵਾਲਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਆਸਿਫਾ ਨਾਮ ਦਾ ਕੇਸ ਹੋ ਗਿਆ। ਆਹ ਨਾਭਾ ਦੇ ਵਿੱਚ, ਪੰਜਾਬ ਦੇ ਵਿੱਚ ਬੀਏ ਫਸਟ ਈਅਰ ਦੀ ਵਿਦਿਆਰਥਣ ਦੇ ਨਾਲ ਕਾ ਸਰਕਾਰੀ ਕਾਲਜ ਦੇ ਵਿੱਚ ਰੇਪ ਹੋਇਆ। ਹੋਰ ਕਿੰਨੇ ਨੇ ਇਹੋ ਜਿਹੇ ਕੇਸ ਜਿਹੜੇ ਸਿਰਫ ਸਾਹਮਣੇ ਆਉਂਦੇ ਨੇ, ਪਰ ਜਿਹੜੇ ਕੇਸ ਹਾਲੇ ਤੱਕ ਰਜਿਸਟਰਡ ਹੀ ਨਹੀਂ ਹੁੰਦੇ, ਜਿਨ੍ਹਾਂ ਦੀ ਇੰਟਰਨੈਟ ਨੈਟ ਤੱਕ ਪਹੁੰਚ ਹੀ ਨਹੀਂ ਹੈਗੀ ਗੀ, ਉਹ ਬਹੁਤ ਸਾਰੇ ਕੇਸ ਹੋਣਗੇ। ਤਾਂ ਸਾਨੂੰ ਨਹੀਂ ਲੱਗਦਾ ਕਿ ਦੇਸ਼ ਦੇ ਵਿੱਚ, ਖਾਸ ਕਰਕੇ ਭਾਰਤ ਦੇ ਵਿੱਚ ਔਰਤਾਂ ਸੁਰੱਖਿਅਤ ਨੇ, ਜਿੱਥੇ ਔਰਤਾਂ ਨੂੰ ਇੱਕ ਵਸਤੂ ਸਮਝਿਆ ਜਾਂਦਾ ਹੋਵੇ, ਜਿੱਥੇ ਔਰਤਾਂ ਸਿਰਫ ਨਾਅਰਿਆਂ ਤੱਕ ਸੀਮਤ ਰਹਿ ਗਈਆਂ ਹੋਣ, ਜਿੱਥੇ ਔਰਤਾਂ ਦੀ ਸੁਰੱਖਿਆ ਸਿਰਫ ਨਾਅਰਿਆਂ ਤੇ ਝਲਕਦੀ ਹੋਵੇ।
ਜਿਵੇਂ
ਕਿਸ ਤਰ੍ਹਾਂ ਦੀ ਮੰਗ ਕਰਦੇ ਜੀ ਤੁਸੀਂ? ਕਿਸ ਤਰ੍ਹਾਂ ਦਾ ਕਾਨੂੰਨ ਬਣਨਾ ਚਾਹੀਦਾ?
ਅਸੀਂ ਚਾਹੁੰਦੇ ਕਿ ਸਮਾਜ ਦੇ ਵਿੱਚ ਔਰਤਾਂ ਨੂੰ ਐਜ਼ ਅ ਹਿਊਮਨ ਬੀਇੰਗ ਦੇ ਡੀਲ ਕਰਨਾ ਚਾਹੀਦਾ, ਕਿ ਔਰਤਾਂ ਵੀ ਜਿਹੜੀਆਂ ਹੈਗੀਆਂ ਇੱਕ ਦੇਸ਼ ਦੀਆਂ ਵਾਸੀ ਨੇ, ਦੁਨੀਆ ਦੇ ਵਿੱਚ ਇਹ ਵੀ ਮਨੁੱਖ ਨੇ, ਇਹਨਾਂ ਦੀ ਵੀ ਬਰਾਬਰ ਦੀ ਦੁਨੀਆ ਇੱਥੇ।
ਜਿਵੇਂ ਸਰਕਾਰ ਦਾਅਵੇ ਕਰਦੀ ਕਿ ਔਰਤਾਂ ਪ੍ਰਤੀ ਬੜੇ ਸਖਤ ਤੋਂ ਸਖਤ ਕਾਨੂੰਨ ਬਣਾਏ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਜਦੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਨਿਰਭੈ ਕਾਂਡ ਹੋਇਆ ਸੀਗਾ, ਉਦੋਂ ਵਰਮਾ ਕਮਿਸ਼ਨ ਬਣਿਆ ਸੀਗਾ ਕਿ ਜਿੱਥੇ ਵੀ ਕੰਮਕਾਜ ਵਾਲੀਆਂ ਸੰਸਥਾਵਾਂ ਨੇ, ਉੱਥੇ ਇੱਕ ਵੂਮਨ ਸੈੱਲ ਜ਼ਰੂਰ ਹੋਣਾ ਚਾਹੀਦਾ ਗਾ, ਜਿਹੜਾ ਇਹਨਾਂ ਘਟਨਾਵਾਂ ਦੇ ਖਿਲਾਫ ਕਾਰਵਾਈ ਕਰੇ। ਪਰ ਸਾਡਾ ਇਹ ਸਿਸਟਮ ਦੇਖੋ, ਇੱਕ ਤਾਂ ਕਾਨੂੰਨ ਦੇ ਜਦੋਂ ਸਾਡੇ ਸੰਵਿਧਾਨ ਦੇ ਵਿੱਚ ਹੈਗਾ ਕਿ ਔਰਤਾਂ ਬਰਾਬਰ ਨੇ, ਉੱਥੋਂ ਦੇ ਜਿਹੜੇ ਰੂਲਸ ਨੇ ਉਹ ਭੰਗ ਕੀਤੇ।
ਤਾਂ ਕਰਕੇ ਔਰਤਾਂ ਦੀ ਇੰਨੀ ਬੇਪਤੀ ਹੋ ਰਹੀ ਆ ਦੇਸ਼ ਦੇ ਵਿੱਚ। ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਟਵੀਟ ਤੱਕ ਨਹੀਂ ਕਰਦਾ ਹੈਗਾ। ਉਹਦੀ ਟਵੀਟ ਇਹ ਆਉਂਦੀ ਆ ਕਿ ਜਦੋਂ ਇਹਨਾਂ ਨੂੰ ਫਾਂਸੀ ਹੋਊਗੀ ਜਾਂ ਕੋਈ ਸਜ਼ਾ ਹੋਊਗੀ, ਉਹ ਅਖਬਾਰਾਂ ਦੇ ਵਿੱਚ ਆਉਣੀ ਚਾਹੀਦੀ ਤਾਂ ਜੋ ਦੇਸ਼ ਦੇ ਵਿੱਚ ਇਹੋ ਜਿਹੀ ਘਟਨਾ ਨਾ ਵਾਪਰੇ। ਸਿਵਾਏ ਕਿ ਇਹ ਕਹਿਣ ਦੇ ਕਿ ਇਹੋ ਜਿਹੀਆਂ ਘਟਨਾਵਾਂ ਵਾਪਰਨੀਆਂ ਨਹੀਂ ਚਾਹੀਦੀਆਂ, ਸਾਨੂੰ ਸੁਰੱਖਿਆ ਮੁਹੱਈਆ ਕਰਾਉਣੀ ਚਾਹੀਦੀ ਆ। ਬਹੁਤ ਬੇਸ਼ਰਮੀ ਨਾਲ ਟਵੀਟ ਕਰਦਾ ਗਾ ਕਿ ਇਹੋ ਜਿਹੀਆਂ ਘਟਨਾਵਾਂ ਅਖਬਾਰਾਂ ਦੇ ਵਿੱਚ ਵੱਧ ਛਪਣੀਆਂ ਚਾਹੀਦੀਆਂ।
ਜਿਵੇਂ ਦਿਨ ਭਰ ਦਿਨ ਔਰਤਾਂ ਤੇ ਅਤਿਆਚਾਰ ਹੋ ਰਹੇ ਆ, ਤੁਹਾਡੇ ਵੱਲੋਂ ਅਗਲਾ ਸਟੈਪ ਕੀ ਹੋ ਸਕਦਾ?
ਅਸੀਂ ਜੀ ਆਉਣ ਵਾਲੇ ਦਿਨਾਂ ਵਿੱਚ ਸਾਡੀ ਜੋ ਅਸੀਂ ਚਾਹੁੰਦੇ ਹਾਂ ਕਿ ਸਾਡੀ ਲੜਾਈ ਜਿਹੜੀ ਔਰਤਾਂ ਦੀ ਬਹੁਤ ਲੰਮੀ ਆ।
ਸਾਨੂੰ ਵੀ ਹਥਿਆਰ ਚੱਕਣੇ ਪੈਣਗੇ।
ਸਾਡੇ ਸਮਾਜ ਦੇ ਵਿੱਚ ਔਰਤਾਂ ਨੂੰ ਆਪਦੀ ਲੜਾਈ ਖੁਦ ਲੜਨੀ ਪੈਣੀ ਆ। ਸਾਨੂੰ ਇਸ ਪ੍ਰਬੰਧ ਤੋਂ, ਸਾਨੂੰ ਇਸ ਸਰਕਾਰ ਤੋਂ, ਨਿਆਂ ਪ੍ਰਣਾਲੀ ਤੋਂ ਕੋਈ ਉਮੀਦ ਨਹੀਂ ਹੈਗੀ। ਅਸੀਂ ਲੰਮੇ ਸਮੇਂ ਤੋਂ ਇਹਨਾਂ ਘਟਨਾਵਾਂ ਦਾ ਸਾਰੀਆਂ ਔਰਤਾਂ ਸਾਹਮਣਾ ਕਰਦੀਆਂ ਆ ਰਹੀਆਂ। ਅਸੀਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਹ ਸਾਰਾ ਕੁਝ ਫੇਸ ਕਰਦੇ ਹਾਂ ਔਰ ਇਸ ਕਰਕੇ ਸਾਨੂੰ ਤਾਂ ਰੋਜ਼ ਇਹ ਲੜਾਈ ਲੜਨੀ ਪੈਂਦੀ ਆ।
ਜੀ
ਔਰ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਵੀ ਜੇਕਰ ਕੋਈ ਕਾਲ ਆਉਂਦੀ ਆ, ਅਸੀਂ ਇਹ ਜਿਹੜੀ ਕਾਲ ਜਿਹੜੀ ਲਾਗੂ ਕਰ
ਜਿਵੇਂ ਕੁਝ ਔਰਤਾਂ ਮੰਨ ਲਓ ਆਪਦੇ ਹੱਕਾਂ ਪ੍ਰਤੀ ਨਹੀਂ ਆਵਾਜ਼ ਉਠਾਉਂਦੀਆਂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਅਸੀਂ ਅਪੀਲ ਕਰਨਾ ਚਾਹੁੰਦੇ ਆ ਕਿ ਔਰਤਾਂ ਨੂੰ ਆਪਦੀ ਸ਼ਕਤੀ ਨੂੰ ਪਛਾਣਨਾ ਚਾਹੀਦਾ। ਔਰਤਾਂ ਨੂੰ ਕਹਿਣ ਦੇ ਵਿੱਚ ਕਮਜ਼ੋਰ ਸਮਝਿਆ ਜਾਂਦਾ ਗਾ, ਪਰ ਜਿਹੜੀ ਔਰਤ ਇੱਕ ਦੂਜੀ ਜ਼ਿੰਦਗੀ ਨੂੰ ਜਨਮ ਦੇ ਸਕਦੀ ਹੈਗੀ, ਇੱਕ ਜੀਵਨ ਦੇ ਸਕਦੀ ਹੈ ਦੂਸਰੇ ਨੂੰ ਨਵਾਂ, ਉਹ ਔਰਤ ਆਪਦੀ ਪ੍ਰੋਟੈਕਸ਼ਨ ਦੇ ਲਈ, ਆਪਦੀ ਸੁਰੱਖਿਆ ਦੇ ਲਈ ਵੀ ਉਹ ਬੋਲ ਸਕਦੀ, ਉਹ 'ਚ ਇੰਨੀ ਪਾਵਰ ਹੈਗੀ ਆ।
ਹਾਂਜੀ ਬੇਟਾ, ਅੱਜ ਤੁਸੀਂ ਜਿਹੜਾ ਧਰਨਾ ਲਗਾਇਆ, ਰੋਸ ਪ੍ਰਦਰਸ਼ਨ ਕੀਤਾ ਗਿਆ, ਤੇ ਕੀ ਕਹਿਣਾ ਚਾਹੋਗੇ?
ਦੇਖੋ ਸਰ, ਜਿਹੜਾ ਪਿੱਛੇ ਮਹਿਲਾ ਡਾਕਟਰ ਕੇਸ ਹੋਇਆ ਹੈਗਾ, ਹਰੇਕ ਪੰਜਾਬ ਦੇ ਵਿੱਚ ਅੱਜ ਪੂਰੇ ਪੰਜਾਬ ਇਸੇ ਦੇ ਤਹਿਤ ਅੱਜ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਸਰਕਾਰੀ ਕਾਲਜ ਮੁਕਤਸਰ ਦੇ ਵਿੱਚ ਵੀ ਜਿਹੜਾ ਕਿ ਪ੍ਰਦਰਸ਼ਨ ਕੀਤਾ ਗਿਆ ਹੈਗਾ। ਔਰ ਇਹਦੇ ਤੇ ਇਹ ਕਹਿਣਾ ਚਾਹਾਂਗੇ ਕਿ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਆ, ਇਸ ਦੇ ਵੀ ਜਿਹੜੀ ਕੀ ਆ ਦੁਰਵਰਤੋਂ ਕੀਤੀ ਜਾ ਰਹੀ ਹੈਗੀ ਆ। ਜਿਹੜੇ ਇਹਦੇ ਇਹਦੇ ਵਿੱਚ ਕੁਝ ਵੈਬਸਾਈਟਸ ਹੈਗੀਆਂ ਹੈਗੀਆਂ ਕ੍ਰੋਮ ਤੇ ਜਿਹੜੀਆਂ ਖੁੱਲਦੀਆਂ ਹੈਗੀਆਂ, ਪੋਰਨ ਵੀਡੀਓਜ਼ ਵਾਲੀਆਂ ਹੈਗੀਆਂ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਬੈਨ ਕਰਨਾ ਚਾਹੀਦੀਆਂ ਹੈਗੀਆਂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਮੋਬਾਈਲ ਹੈਗਾ ਹਨਾ, ਇਹ ਹਰੇਕ ਦੇ ਜਿਹੜੇ ਕੀ ਆ ਨਿੱਜੀ ਚੀਜ਼ ਹੈਗੀ ਆ, ਪਰ ਜਿਹੜਾ ਮੋਬਾਈਲ ਆ ਆਪਣੇ ਦਿਮਾਗ ਨੂੰ ਇਸ ਤਰੀਕੇ ਨਾਲ ਕੰਟਰੋਲ ਕਰਦਾ ਹੈਗਾ ਕਿ ਜਿਹੜੀ ਚੀਜ਼ ਆਪਾਂ ਨਹੀਂ ਵੀ ਦੇਖਣਾ ਚਾਹੁੰਦੇ, ਉਹ ਵੀ ਉਸ ਤਰੀਕੇ ਦੇ ਜਿਹੜੇ ਕੀ ਆ ਆਪਣੇ ਨੋਟੀਫਿਕੇਸ਼ਨ ਆਉਂਦੇ ਰਹਿੰਦੇ ਹੈਗੇ ਆ, ਜਿਸ ਨਾਲ ਜਿਹੜਾ ਕੀ ਆ ਨੌਜਵਾਨ ਜਿਹੜਾ ਮੁੰਡਾ ਆ ਜਾਂ ਲੜਕੀਆਂ ਆ, ਬਹੁਤ ਸਾਰੀਆਂ ਇਸ ਤਰੀਕੇ ਨੂੰ ਵੇਖ ਕੇ ਹਨਾ, ਇਸ ਵੀਡੀਓਜ਼ ਨੂੰ ਦੇਖ ਕੇ ਜਿਹੜੇ ਆਪਾਂ ਨਹੀਂ ਵੇਖਣਾ ਚਾਹੁੰਦੇ, ਉਸ ਤਰੀਕੇ ਨੂੰ ਵੇਖ ਕੇ ਉਹ ਜਿਹੜਾ ਕੀ ਆ ਬਹੁਤ ਜ਼ਿਆਦਾ ਹਨਾ।
ਬਿਲਕੁਲ, ਆਪਾਂ ਕਿ ਆਪਣੇ ਰਿਸ਼ਤੇਦਾਰ ਦੇ ਭੈਣ ਭਰਾ ਦੇ ਬੈਠੇ ਹੋਣੇ, ਦੂਜੇ ਨੂੰ ਮੋਬਾਈਲ ਦੇਣ ਲੱਗੇ ਵੀ ਅੱਜ ਕੱਲ੍ਹ ਡਰਦੇ ਆ ਕਿ।
ਹਾਂਜੀ, ਦੇਖੋ, ਮੋਬਾਈਲ ਦੇਣ ਲੱਗੇ ਤਾਂ ਤਾਂ ਹੀ ਡਰਦੇ ਹੈਗੇ ਨਾ, ਕਿਉਂਕਿ ਉਹਦੇ ਤੇ ਇੰਨੀਆਂ ਸਾਰੀਆਂ ਗੰਦਮੰਦ ਚੀਜ਼ਾਂ ਦਿਖਾਈਆਂ ਜਾਂਦੀਆਂ ਹੈਗੀਆਂ, ਜਿਸ ਨਾਲ ਜਿਹੜਾ ਕੀ ਆ ਬੱਚਾ ਆ ਉਹ ਸਟਾਰਟਿੰਗ ਤੋਂ ਹੀ ਉਸ ਸਾਈਡ ਗਲਤ ਰਾਹ ਪੈ ਜਾਂਦਾ ਹੈਗਾ। ਫਿਰ ਜਿਹੜਾ ਕੀ ਆ ਉਹਨੂੰ ਰੋਕਿਆ ਨਹੀਂ ਜਾ ਸਕਦਾ। ਇਸ ਲਈ ਜਿਹੜਾ ਕੀ ਆ ਸਰਕਾਰ ਤੋਂ ਹੀ ਮੰਗ ਕਰਦੇ ਹੈਗੇ, ਜਿਹੜੀਆਂ ਵੀ ਇਹ ਵੈਬਸਾਈਟ ਚੱਲਦੀਆਂ ਹੈਗੀਆਂ, ਜਿਹੜੇ ਵੀ ਇਹਨਾਂ ਧੰਦਾ ਬਣਾ ਕੇ ਲੋਕ ਕੰਮ ਕਰ ਰਹੇ ਹੈਗੇ, ਪੈਸਾ ਕਮਾਉਣ ਦਾ ਇੱਕ ਜ਼ਰੀਆ ਬਣਾਇਆ ਹੋਇਆ ਹੈਗਾ, ਇਹਨਾਂ ਨੂੰ ਜਿਹੜਾ ਕੀ ਬੈਨ ਕਰਨਾ ਚਾਹੀਦਾ ਹੈਗਾ। ਸਰਕਾਰ ਸਰਕਾਰ ਨੂੰ ਇਹ ਵੱਡੇ ਤੌਰ ਤੇ ਪਹਿਲੇ ਆਧਾਰ ਤੇ ਜਿਹੜਾ ਕੀ ਹੈ ਅਪੀਲ ਕਰਦੇ ਹੈਗੇ ਅੱਜ ਅਸੀਂ।
ਜਿਵੇਂ ਆਪਣੇ ਪੰਜਾਬ 'ਚ ਆਪਾਂ ਰਹਿ ਰਹੇ, ਪੰਜਾਬ ਪੰਜਾਬ ਦੇ ਵਸਨੀਕ ਆ, ਪੰਜਾਬ ਸਰਕਾਰ ਦਾ ਕਿੰਨਾ ਕੁ ਔਰਤਾਂ ਪ੍ਰਤੀ ਯੋਗਦਾਨ ਹੈ?
ਦੇਖੋ, ਪੰਜਾਬ ਸਰਕਾਰ ਤਾਂ ਸਿਰਫ ਪਹਿਲਾਂ ਚੰਨੀ ਸੀਗਾ, ਉਹ ਐਲਾਨ ਮੰਤਰੀ ਸੀਗਾ, ਇਹ ਗਰੰਟੀ ਗਰੰਟੀ ਖੇਡ ਰਹੇ ਹੈਗੇ ਨਾ। ਤਾਂ ਇਹਨਾਂ ਨੇ ਜਿੰਨਾ ਅੱਜ ਦੇ ਟਾਈਮ ਦੇ ਵਿੱਚ ਆਪਣੇ ਫਲੈਕਸ ਬੋਰਡ ਤੇ ਖਰਚਾ ਕੀਤਾ ਹੈਗਾ, ਅਗਰ ਇਹੀ ਅਗਰ ਇਹਨਾਂ ਨੇ ਖਰਚਾ ਐਜੂਕੇਸ਼ਨ ਤੇ ਕੀਤਾ ਹੁੰਦਾ ਨਾ, ਤਾਂ ਅੱਜ ਜਿਹੜੇ ਅੱਠ ਕਾਲਜ ਜਿਹੜੇ ਪ੍ਰਾਈਵੇਟ ਹੋਏ ਹੈਗੇ ਆ, ਇਹ ਨਾ ਹੋਏ ਹੁੰਦੇ। ਤਾਂ ਇਹਨਾਂ ਤੋਂ ਤਾਂ ਸਾਨੂੰ ਕੋਈ ਆਸ ਨਹੀਂ।
ਜਿਵੇਂ ਇੱਕ ਔਰਤਾਂ ਨੂੰ ਪੀੜਤ ਨੂੰ ਲੈ ਕੇ, ਜਿਵੇਂ ਐਸਸੀ ਬੱਚੇ ਆ ਜਾਂ ਕਿਸੇ ਹੋਰ ਮੁੱਦਿਆਂ ਤੇ ਕਾਲਜਾਂ ਵੱਲੋਂ ਜਾਂ ਅ, ਯੂਨੀਵਰਸਿਟੀਆਂ ਵੱਲੋਂ ਕੋਈ ਬੱਚਿਆਂ ਨੂੰ ਦਿੱਕਤ ਆ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਦੇਖੋ, ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਹੈਗੀਆਂ ਨਾ, ਇਹ ਦਿੱਕਤਾਂ ਤਾਂ ਹੀ ਦੂਰ ਹੋ ਸਕਦੀ ਹੈ ਜੇਕਰ ਸਾਡਾ ਸੀਐਮ ਜਿਹੜਾ ਕੀ ਆ ਹਨਾ, ਭਗਵੰਤ ਮਾਨ, ਇਹ ਜੇਕਰ ਸੀਰੀਅਸ ਹੋਊਗਾ। ਇਹਨੂੰ ਤਾਂ ਆਪਦੇ ਫਲੈਕਸ ਬੋਰਡ ਤੋਂ ਹੀ ਨਹੀਂ ਫੁਰਸਤ ਹੈਗੀ, ਨਾ ਹੀ ਇਹਨਾਂ ਨੂੰ ਕੋਈ ਇਹ ਦੇਖ ਰਿਹਾ ਹੈਗਾ ਕਿ ਸਾਡੇ ਸ਼ਹਿਰ ਦੇ ਵਿੱਚ ਕੀ ਹੋ ਰਿਹਾ ਹੈਗਾ, ਸਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈਗਾ। ਲੋਕਾਂ ਨੇ ਵਿਸ਼ਵਾਸ ਕਰਕੇ ਇਹਨਾਂ ਨੂੰ ਸੱਤਾ ਤੇ ਪਾਇਆ ਤੇ ਅੱਜ ਇਹ ਵੇਖ ਲਓ ਲੋਕਾਂ ਦਾ ਜੀਣਾ ਹਰਾਮ ਕਰ ਰਹੇ ਹੈਗੇ ਆ।
ਅਗਲਾ ਪ੍ਰੋਟੈਸਟ ਤੁਹਾਡਾ ਕੀ ਹੈ?
Delhi crime national news, ਨਜ਼ਰ ਸਭ ਪਰ।